ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਪਿਆਰੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਹਾਂ। ਤੁਹਾਨੂੰ ਇੱਕ ਜਿੱਦਾਂ ਮੇਰੀ ਸ਼ਾਪ ਦਾ ਨਾਮ ਹੈ ਰਾਇਲ, ਤਾਂ ਉੱਦਾਂ ਹੀ ਰਾਇਲ ਰਾਇਲ ਜੇ ਤੁਹਾਨੂੰ ਸੂਟ ਦੇਣ ਜਾ ਰਹੇ ਹਾਂ ਅੱਜ। ਤੇ ਸੂਟ ਹੈਗੇ ਨੇ ਜੀ ਸਾਰੇ ਫੰਕਸ਼ਨਲ ਪਾਰਟੀ ਵੇਅਰ ਸੂਟ। ਹੁਣ ਇੰਡੀਆ ਦੇ ਵਿੱਚ ਤਾਂ ਜਿੱਦਾਂ ਫੰਕਸ਼ਨ ਨਹੀਂ ਹੁੰਦੇ, ਪ੍ਰੋਗਰਾਮ ਬਹੁਤ ਘੱਟ ਜਾਂਦੇ ਆ, ਵਿਆਹ ਸ਼ਾਦੀ ਬਹੁਤ ਜ਼ਿਆਦਾ ਘੱਟ ਜਾਂਦੇ ਆ, ਗਰਮੀ ਦੇ ਦਿਨਾਂ 'ਚ ਹੁੰਦੇ ਹੀ ਨਹੀਂ ਤਕਰੀਬਨ। ਤੇ ਹੁਣ ਜਿੱਦਾਂ ਮਈ ਜੂਨ ਦੇ ਵਿੱਚ NRIs ਦੇ ਬਹੁਤ ਸਾਰੇ ਕਾਲ ਆਉਂਦੇ ਆ ਕਿ ਸਾਡੇ ਵਾਸਤੇ ਫੰਕਸ਼ਨ ਵਾਲੇ ਸੂਟ ਦਿਖਾਓ, ਉੱਧਰ ਮਈ ਜੂਨ 'ਚ ਜ਼ਿਆਦਾ ਫੰਕਸ਼ਨ ਹੁੰਦੇ ਆ। ਤੁਹਾਡੇ ਵਾਸਤੇ ਸਪੈਸ਼ਲ ਰੈਡੀ ਕਰਵਾਏ ਆ ਜੀ ਸੂਟ ਅੱਜ ਸਾਰੇ, ਕਿਉਂਕਿ ਇੱਕ ਇੱਕ ਸੂਟ ਦੀ ਫੋਟੋ ਪਾਣੀ, ਸਿਲੈਕਟ ਕਰਵਾਉਣਾ, ਫਿਰ ਉਹਨੂੰ ਟਾਈਮ ਲੱਗ ਜਾਂਦਾ ਸੀਗਾ ਕਿ ਕਿਸੇ ਕੋਲ ਟਾਈਮ ਹੁੰਦਾ ਬੁਕਿੰਗ ਲਈ, ਸਾਡੇ ਕੋਲ 1.5 ਮੰਥ ਦੀ ਬੁਕਿੰਗ ਹੁੰਦੀ ਹੈ, ਕਿਸੇ ਕੋਲ ਨਹੀਂ ਹੁੰਦਾ। ਇਹ ਰੈਡੀ ਟੂ ਸਟਾਕ ਸਾਰਾ ਰੈਡੀ ਹੈ ਜੀ। ਤੁਸੀਂ ਇਹਨਾਂ ਚੋਂ ਜੋ ਵੀ ਸੂਟ ਪਸੰਦ ਆ ਲੈ ਸਕਦੇ ਹੋ। ਹੋਣਗੇ ਟੋਟਲ ਪਿਓਰ ਦੇ ਉੱਪਰ, ਅੱਜ ਦੀ ਵੀਡੀਓ ਸਾਰੀ ਪਿਓਰ ਤੇ ਰਹੇਗੀ ਤੇ ਪਾਰਟੀ ਵੇਅਰ ਸੂਟਾਂ ਤੇ ਰਹੇਗੀ ਜੀ। ਵਿਆਹ ਸ਼ਾਦੀ ਵਾਲੇ ਸੂਟ ਨੇ ਬਹੁਤ ਸੋਹਣੇ ਜੇ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਤੁਹਾਨੂੰ ਕਲੈਕਸ਼ਨ ਕਿੱਦਾਂ ਲੱਗੀ। ਮੇਰੇ ਆਪਣੇ ਬਣੇ ਹੋਏ ਸੂਟ ਨੇ ਸਾਰੇ, ਕਿਸੇ ਵੀ ਕਲਰ ਤੇ ਤੁਸੀਂ ਕੋਈ ਵੀ ਸੂਟ ਬਣਾਉਣਾ, ਉਹ ਤੁਹਾਡੇ ਲਈ ਬਣਾ ਦਾਂਗੇ ਅਸੀਂ, ਤੇ ਉਹਦੇ ਵਾਸਤੇ ਟਾਈਮ ਚਾਹੀਦਾ ਹੋਏਗਾ। ਜੇ ਇਕੱਲਾ ਤੁਸੀਂ ਸਿੰਗਲ ਵਰਕ ਕਰਵਾਉਣਾ ਤਾਂ 15 ਤੋਂ 20 ਦਿਨ, ਵਿਦ ਸਟਿਚਿੰਗ ਦੇ ਨਾਲ ਸਾਨੂੰ 1 ਮੰਥ ਇੱਕ ਸੂਟ ਵਾਸਤੇ ਚਾਹੀਦਾ ਹੁੰਦਾ। ਜੇ ਤੁਹਾਡੀ ਮਤਲਬ ਕਿ ਕਾਫੀ ਸਾਰੀ ਬੁਕਿੰਗ ਹੈਗੀ ਤਾਂ ਅਸੀਂ 1.5 ਮੰਥ ਦੀ ਬੁਕਿੰਗ ਲੈਂਦੇ ਹਾਂ। ਦਿਖਾਉਂਦੇ ਹਾਂ ਜੀ, ਸ਼ੁਰੂ ਕਰਦੇ ਹਾਂ ਬਹੁਤ ਪਿਆਰੇ ਪਿਆਰੇ ਜਿਹੇ ਸੂਟ। ਸਭ ਤੋਂ ਪਹਿਲਾਂ ਤਾਂ ਜਿਹੜਾ ਮੇਰਾ ਮਤਲਬ ਹਰ ਟਾਈਮ ਸੂਟ ਹਰ ਇੱਕ ਦਾ ਫੇਵਰੇਟ ਆ ਉਹ ਵਾਲਾ ਸੂਟ, ਕਿਉਂਕਿ ਮੈਨੂੰ ਵੀ ਬਹੁਤ ਸੋਹਣਾ ਲੱਗਦਾ, ਮੇਰੇ ਖੁਦ ਘਰ ਵਿੱਚ ਮੇਰੇ ਸਿਸਟਰ ਨੇ ਬਣਵਾਇਆ, ਸਭ ਨੇ ਬਹੁਤ ਪਸੰਦ ਕੀਤਾ ਹੋਇਆ ਇਹ ਵਾਲਾ ਸੂਟ। ਉਹੀ ਸੂਟ ਅਸੀਂ ਉਸੇ ਕਲਰ ਤੇ ਰਿਪੀਟ ਲੈ ਕੇ ਆਉਂਦੇ ਹਾਂ, ਹਰ ਵਾਰ ਰਿਪੀਟ ਲੈ ਕੇ ਆਉਂਦੇ ਹਾਂ। ਠੀਕ ਹੈ ਜੀ, ਇਹ ਹੈਗਾ ਪਿਓਰ ਔਰਗੈਂਜ਼ਾ ਦਾ ਸਟੱਫ, ਕਲਰ ਵੀ ਬਹੁਤ ਪਿਆਰਾ ਇਹ। ਠੀਕ ਹੈ ਜੀ, ਇਹ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ, ਬਾਜੂ ਤੇ ਕੰਮ ਹੈ ਇਸ ਤੇ, ਤੇ ਘੇਰੇ ਤੇ ਬਹੁਤ ਪਿਆਰਾ ਕੰਮ ਹੈ ਜੀ। ਠੀਕ ਹੈ, ਇਹਦੇ ਨਾਲ ਹੈਗੀ ਹੈ ਪਿਓਰ ਕਰੇਪ ਦੀ ਸਲਵਾਰ 3 ਮੀਟਰ ਦੀ। ਇਹ ਪਿਓਰ ਔਰਗੈਂਜ਼ਾ ਇਹ ਸਾਰੀ, ਉੱਪਰ ਤੱਕ ਬੂਟੀ ਜਾਏਗੀ ਸੂਟ ਦੀ। ਤੇ ਦੁਪੱਟੇ ਦੀ ਲੁੱਕ ਦੇਖਿਓ ਜੀ, ਬਹੁਤ ਸੋਹਣਾ ਜਿਹਾ ਦੁਪੱਟਾ ਰੈਡੀ ਕੀਤਾ ਹੋਇਆ, ਉਹ ਵੀ ਪਿਓਰ ਦੇ ਉੱਪਰ, ਪਿਓਰ ਔਰਗੈਂਜ਼ਾ ਦੇ। ਇੱਦਾਂ ਰਹੇਗਾ ਜੀ ਸੂਟ। ਇਹ ਫੋਰ ਸਾਈਡ ਕਟਾਵਾਂ, ਪਿਓਰ ਹੈ। ਤੁਸੀਂ ਇਹ ਨਹੀਂ ਹੈਗਾ ਕਿ ਸਿਰ ਤੇ ਲਓਗੇ ਤਾਂ ਖੜਾ ਖੜਾ ਰਹੇਗਾ ਸੂਟ, ਇੱਦਾਂ ਨਹੀਂ, ਸੌਰੀ ਦੁਪੱਟਾ। ਬਹੁਤ ਸੋਹਣੀ ਜਿਹੀ ਲੁੱਕ ਆਉਂਦੀ ਹੈ ਇਹਨਾਂ ਦੁਪੱਟਿਆਂ ਦੀ, ਮਤਲਬ ਲੱਗਦਾ ਇੱਕ ਫੰਕਸ਼ਨਲ ਜਿਹੇ ਸੂਟ ਹੁੰਦੇ ਆ ਜਿਹੜਾ ਇਹ ਵਾਲਾ ਸਟੱਫ ਆ। ਠੀਕ ਹੈ ਜੀ, 10,800 ਹੈਗਾ ਇਸ ਸੂਟ ਦਾ ਪ੍ਰਾਈਸ, 10,800। ਠੀਕ ਹੈ ਜੀ, ਨੈਕਸਟ ਦੇ ਰਹੇ ਹਾਂ।
ਕਲਰ ਬਹੁਤ ਸੋਹਣਾ ਹੈ, ਡਿਜ਼ਾਈਨ ਤੁਸੀਂ ਦੇਖ ਹੀ ਲੈਣਾ। ਠੀਕ ਹੈ ਜੀ, ਦੇਖੋ ਪਹਿਲਾਂ ਤਾਂ ਉੱਪਰ ਤੱਕ ਬੇਲਾਂ ਜਾ ਰਹੀਆਂ ਦਬਕੇ ਦੀਆਂ, ਤਿੱਲੇ ਦੀਆਂ, ਤੇ ਨੀਚੇ ਬਹੁਤ ਸੋਹਣਾ ਜਿਹਾ ਬਣਿਆ ਹੋਇਆ ਘੇਰਾ। ਸਟੱਫ ਇਹ ਵੀ ਬਹੁਤ ਜ਼ਿਆਦਾ ਫਾਈਨ ਆ, ਬਹੁਤ ਸੋਹਣਾ ਸਟੱਫ ਹੈ ਜੀ। ਮਤਲਬ ਹੈ ਔਰਗੈਂਜ਼ਾ ਤੇ ਹੀ ਆ, ਇੱਕ ਲਾਈਟ weight ਜਿਹਾ ਵਰਕ ਕੀਤਾ ਹੋਇਆ, ਕਿਸੇ ਵੀ ਏਜ ਵਾਸਤੇ ਆ ਸੂਟ ਬਹੁਤ ਸੋਹਣਾ ਹੈ। ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਵਰਕ ਮਿਲੇਗਾ। ਠੀਕ ਹੈ, ਇਹ ਪਿਓਰ ਤੇ ਬਣੇ ਹੋਏ ਆ ਸਾਰੇ ਸੂਟ, ਤਾਂ ਕਰਕੇ ਥੋੜਾ ਜਿਹਾ ਪ੍ਰਾਈਸ ਸਟੱਫ ਦੇ ਅਕੋਰਡਿੰਗ ਆਏਗਾ ਜੀ ਇਹਨਾਂ ਦਾ। ਤੇ ਨਾਲ ਹੈਗੀ ਆ ਜੀ ਇਹ ਸਲਵਾਰ, ਠੀਕ ਹੈ, ਤੇ ਨਾਲ ਹੈਗਾ ਇਹਦੇ ਦੁਪੱਟੇ ਦੀ ਲੁੱਕ ਦੇਖਿਓ। ਕਲਰ ਦੇਖੋ ਪਹਿਲਾਂ ਤਾਂ, ਕਲਰ ਹੀ ਬਹੁਤ ਸੋਹਣਾ ਹੈ। ਇਹ ਹੈਗੇ ਜੀ ਦੁਪੱਟੇ ਦੀ ਲੁੱਕ। ਟੇਢੀਆਂ ਵੇਲਾਂ ਸਾਰੇ ਸੂਟ ਦੇ ਵਿੱਚ ਰੈਡੀ, ਸਾਰੇ ਦੁਪੱਟੇ 'ਚ ਰੈਡੀ ਕੀਤੀਆਂ ਹੋਈਆਂ। ਤੇ ਸੂਟ ਦਾ ਪ੍ਰਾਈਸ ਹੈਗਾ 9500, 9500 ਦਾ ਸੂਟ ਆ। ਠੀਕ ਹੈ ਜੀ। ਨੈਕਸਟ ਫਿਰ ਤੋਂ ਕਲਰ ਪਹਿਲਾਂ ਦੇਖੋ ਕਿੰਨਾ ਸੋਹਣਾ ਕਲਰ ਆ। ਕਲਰ ਨਾ ਤੁਹਾਡੇ ਵਾਸਤੇ ਮਤਲਬ ਥੋੜਾ ਜਿਹਾ ਮੌਸਮ ਇੱਧਰ ਅਗਰ ਇੰਡੀਆ 'ਚ ਵੀ ਕਿਸੇ ਨੇ ਪਾਣਾ ਤਾਂ ਮੌਸਮ ਦੇ ਅਕੋਰਡਿੰਗ ਵੀ ਸੂਟ ਹੈ ਇਹ। ਠੀਕ ਹੈ ਜੀ, ਸਾਰਾ ਫਰੰਟ ਹੈਵੀ। ਠੀਕ ਹੈ, ਵਰਕ ਦੇਖੋ, ਸਾਰਾ ਫਰੰਟ ਹੈਵੀ ਹੈ ਜੀ ਸੂਟ ਦਾ। ਦਬਕੇ ਦਾ ਕੰਮ ਕੀਤਾ ਹੋਇਆ, ਉੱਭਰ ਕੇ ਕੰਮ ਆਇਆ ਹੋਇਆ ਸਾਰਾ ਹੀ, ਬਹੁਤ ਸੋਹਣਾ ਜਿਹਾ, ਬਹੁਤ ਪਿਆਰੀ ਲੁੱਕ ਹੈ। ਬਾਜੂ ਤੇ ਵੀ ਬਹੁਤ ਸੋਹਣਾ ਜਿਹਾ ਵਰਕ ਹੈ, ਹੈਵੀ ਦੇ ਵਿੱਚ ਕੰਮ ਰਹੂਗਾ। ਪਿਓਰ ਦੀ ਸਲਵਾਰ ਹੈ ਜੀ ਇਹਦੇ ਨਾਲ, ਪਿਓਰ ਵਿਸਕੋਸ ਦੇ ਸੂਟ ਨੇ ਸਾਰੇ। ਤੇ ਇਹ ਹੈਗਾ ਇਹਦਾ ਬਹੁਤ ਸੋਹਣਾ ਜਿਹਾ ਦੁਪੱਟਾ, ਸਾਰੇ ਦੁਪੱਟੇ 'ਚ ਬੂਟੀ ਰਹੂਗੀ। ਠੀਕ ਹੈ, ਤੇ ਕਾਰਨਰ 'ਚ ਇਹ ਬਹੁਤ ਪਿਆਰਾ ਜਿਹਾ ਇੱਕ ਅੰਬੀ ਦਾ ਡਿਜ਼ਾਈਨ ਦਿੱਤਾ ਹੋਇਆ। ਠੀਕ ਹੈ ਜੀ, ਸੂਟ ਦਾ ਪ੍ਰਾਈਸ ਹੈਗਾ ਇਸ ਦਾ 12,800, 12,800 ਹੈਗਾ ਜੀ ਪ੍ਰਾਈਸ। ਨੈਕਸਟ ਸੂਟ ਦਿਖਾਣੇ ਤੁਹਾਨੂੰ ਸ਼ਿਮਰ ਦੇ ਉੱਪਰ, ਕਲਰ ਬਹੁਤ ਸੋਹਣਾ ਰੈਡੀ ਹੋਇਆ, ਬਹੁਤ ਪਿਆਰਾ। ਡਾਈ ਕਰਵਾਈ ਅਸੀਂ ਸਾਰੀ ਕਲਰ। ਤੁਸੀਂ ਕੋਈ ਵੀ ਸੂਟ ਇਹਨਾਂ ਚੋਂ ਲੈਣਾ, ਕਿਸੇ ਹੋਰ ਕਲਰ ਤੇ ਬਣਵਾਉਣੇ ਆ, ਡਿਜ਼ਾਈਨ ਪਸੰਦ ਆ ਜਾਂ ਤੁਸੀਂ ਕੋਈ ਵੀ ਡਿਜ਼ਾਈਨ ਆਪਣਾ ਬਣਵਾਉਣਾ, ਤਾਂ ਹਰ ਇੱਕ ਸੂਟ ਅਸੀਂ ਕਸਟਮਾਈਜ਼ ਕਰਦੇ ਹਾਂ, ਡਰੈਸ, ਫਰੋਕ ਸੂਟ, ਹਰੇਕ ਚੀਜ਼। ਇਹ ਬਹੁਤ ਪਿਆਰਾ ਜਿਹਾ ਸੂਟ ਆ ਜੀ, ਤੇ ਟਿਸ਼ੂ ਦਾ ਹੈਗੀ ਆ ਸ਼ਰਟ ਇਹ, ਸ਼ਿਮਰ ਟਿਸ਼ੂ ਦੇ ਉੱਪਰ। ਫਰੰਟ ਬਹੁਤ ਸੋਹਣਾ ਬਣਿਆ ਹੋਇਆ, ਕੁਛ ਅਲੱਗ ਜਿਹਾ ਪੈਟਰਨ ਆ ਸੂਟ ਦਾ। ਇੱਥੋਂ ਆਪਣੀ ਫੋਲਡਿੰਗ ਹੋ ਜਾਏਗੀ, ਨੀਚੇ ਤੁਸੀਂ ਹਲਕੀ ਜਿਹੀ ਲੇਸ ਦਵਾਣੀ ਹੈ ਦਵਾ ਲਿਓ, ਨਹੀਂ ਤਾਂ ਇਦਾਂ ਹੀ ਬਹੁਤ ਸੋਹਣਾ ਲੱਗਦਾ। ਸੈਂਟਰ ਪੈਨਲ ਦੇ ਨਾਲ ਹੈ ਜੀ ਸੂਟ ਇਹ। ਠੀਕ ਹੈ, ਤੇ ਇਹਦੇ ਨਾਲ ਤੁਹਾਨੂੰ ਇਹ ਮਿਲ ਜੇਗੀ ਸਲਵਾਰ। ਠੀਕ ਹੈ, ਤੇ ਨਾਲ ਮਿਲੇਗਾ ਜੀ ਤੁਹਾਨੂੰ ਸੇਮ ਸਟੱਫ ਦਾ ਬਹੁਤ ਸੌਫਟ ਜਿਹਾ ਦੁਪੱਟਾ ਸ਼ਿਮਰ ਦੇ ਉੱਪਰ ਹੈ, ਲੰਮਾ ਚੌੜਾ, ਸਾਰੇ ਦੁਪੱਟੇ 'ਚ ਬਹੁਤ ਪਿਆਰਾ ਵਰਕ ਹੈ ਤੇ ਫੋਰ ਸਾਈਡ ਬਹੁਤ ਸੋਹਣਾ ਗੋਟਾ ਲਾ ਕੇ ਬਣਾਇਆ ਹੋਇਆ। 8000 ਦਾ ਹੈਗਾ ਜੀ ਇਹ ਵਾਲਾ ਸੂਟ, 8000 ਦਾ। ਦੇਖੋ ਜੀ ਸੂਟ, ਕਲਰ, ਸਟੱਫ ਹੀ ਬਹੁਤ ਫਾਈਨ ਆ। ਪਿਓਰ ਦੇ ਉੱਪਰ ਆ ਸਾਰੇ ਸੂਟ ਇਹ। ਇਹ ਸੂਟ ਬਣਾਇਆ ਹੋਇਆ ਥੋੜਾ ਜਿਹਾ ਗਰਲਿਸ਼ ਲੁੱਕ ਤੇ ਜੀ, ਠੀਕ ਹੈ। ਇਦਾਂ ਰਹੇਗਾ ਸੂਟ ਇਹ। ਉੱਪਰ ਯੋਕ ਸਟਾਈਲ 'ਚ ਬਣਿਆ ਹੋਇਆ। ਇਹ ਯੋਕ ਬਣਿਆ ਹੋਇਆ, ਇੱਥੇ ਨੈਕ ਆ ਜਾਏਗਾ ਆਪਣਾ ਤੇ ਵਿੱਚ ਰਹੇਗੀ ਬੂਟੀ। ਕੁਛ ਅਲੱਗ ਜਿਹਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਤੁਸੀਂ ਦੱਸ ਦਿਓ ਡਿਜ਼ਾਈਨ ਕਿੱਦਾਂ ਲੱਗਿਆ। ਬਹੁਤ ਸੋਹਣੀ ਬੇਲ ਆ ਜਿਹੜੀ ਇਹ ਵਾਲੀ ਦਿੱਤੀ ਹੋਈ ਆ। ਇਹ ਸਾਰਾ ਉਰੇ ਆਪਣਾ ਨੈਕ ਆ ਜਾਏਗਾ ਜੀ, ਠੀਕ ਹੈ। ਤੇ ਇਹਦੇ ਨਾਲ ਪਿਓਰ ਕਰੇਪ ਦੀ ਸਲਵਾਰ ਤੇ ਸਲਵਾਰ ਤੇ ਹੈਗੇ ਨੇ ਜੀ ਪੌਂਚੇ ਵਰਕ। ਇਹ ਆ ਜਾਏਗਾ ਵਰਕ। ਸਟ੍ਰੇਟ ਸਲਵਾਰ ਬਣੇਗੀ ਇਹ, ਜਾਂ ਤੁਸੀਂ ਇਹਦੀ ਪੈਂਟ ਬਣਾ ਸਕਦੇ ਹੋ ਜਾਂ ਸਟ੍ਰੇਟ ਸਲਵਾਰ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ। ਇਹ ਪੌਂਚਿਆਂ ਤੇ ਵਰਕ ਆ ਜਾਏਗਾ। ਇਹ ਬਿਲਕੁਲ ਬੇਬੀ ਪਿੰਕ ਕਲਰ ਆ। ਜਦੋਂ ਸੂਟ ਐਦਾਂ ਪਿਆ ਹੁੰਦਾ, ਮੈਂ ਤਾਂ ਹੀ ਤੁਹਾਨੂੰ ਤਹਿ 'ਚ ਦਿਖਾਉਂਦੀ ਹਾਂ, ਕਿਉਂਕਿ ਪਿਓਰ ਦੀ ਸ਼ਰਟ ਆ ਜੀ ਇਹ, ਤੇ ਇਹ ਕਲਰ ਖੁੱਲ੍ਹ ਕੇ ਬਿਲਕੁਲ ਉਹ ਹੋ ਜਾਂਦਾ ਏ, ਅਲੱਗ ਹੀ ਕਲਰ ਦਿਖਣ ਲੱਗ ਜਾਂਦਾ। ਤੇ ਇਹਦਾ ਦੁਪੱਟਾ ਦੇਖੋ ਸੂਟ ਦਾ, ਕਲਰ, ਡਿਜ਼ਾਈਨ, ਦੁਪੱਟਾ ਬਹੁਤ ਸੋਹਣਾ ਹੈ। ਦੁਪੱਟੇ ਦੀ ਲੁੱਕ ਦੇਖੋ, ਦੁਪੱਟਾ ਵੀ ਪਿਓਰ ਤੇ ਹੀ ਹੈ ਜੀ ਸਾਰਾ ਹੀ, ਬੇਲ ਹੀ ਬਹੁਤ ਸੋਹਣੀ ਬਣੀ ਹੋਈ ਆ। ਪ੍ਰਾਈਸ ਹੈਗਾ ਜੀ ਸੂਟ ਦਾ 10,000, 10,000 ਦਾ ਸੂਟ ਹੈ ਇਹ। ਜਿਹੜਾ ਇਹ ਵਾਲਾ ਡਿਜ਼ਾਈਨ ਆ, ਇਹ ਡਿਜ਼ਾਈਨ ਵੀ ਮੇਰਾ ਬਹੁਤ ਸਾਰੇ ਕਲਰਾਂ ਤੇ ਬਣ ਚੁੱਕਿਆ, ਬਹੁਤ ਸਾਰੇ ਕਲਰਾਂ ਤੇ। ਮੈਂਗੋ ਕਲਰ ਤੇ ਜ਼ਿਆਦਾਤਰ ਬਣਿਆ ਜੀ ਸੂਟ ਇਹ, ਬਾਜੂ ਬਣੀਆਂ ਹੋਈਆਂ। ਕਲਰ ਪਹਿਲਾਂ ਇਹ ਦੇਖ ਲਓ ਜਦੋਂ ਮੈਂ ਸ਼ਰਟ ਖੋਲ ਦਾਂਗੀ, ਕਿਉਂਕਿ ਪਿਓਰ ਦਾ ਸਟੱਫ ਆ, ਤਾਂ ਇਹਨੇ ਕਲਰ ਬਿਲਕੁਲ ਲਾਈਟ ਲੈ ਲੈਣਾ। ਜਦੋਂ ਲਾਈਨਿੰਗ ਲੱਗੇਗੀ ਇਹਦੇ ਨੀਚੇ ਤਾਂ ਬਹੁਤ ਸੋਹਣਾ ਕਲਰ ਉੱਭਰ ਕੇ ਆਉਂਦਾ। ਇਹ ਮੇਰੇ ਕਾਫੀ ਸਾਰੇ ਸੂਟਾਂ ਤੇ ਬਣਿਆ ਇਹ ਡਿਜ਼ਾਈਨ, ਬਹੁਤ ਜ਼ਿਆਦਾ ਕਸਟਮਾਈਜ਼ ਕੀਤਾ। ਠੀਕ ਹੈ ਜੀ। ਇਹ ਸਾਰਾ ਨੀਚੇ ਬੇਲ ਆ ਘੇਰੇ ਤੇ, ਤੇ ਸੈਂਟਰ 'ਚ ਕਲੀਆਂ ਜਾ ਕੇ ਬਹੁਤ ਪਿਆਰਾ ਜਿਹਾ ਹੈਵੀ ਜਿਹਾ ਇਹਦਾ ਡਿਜ਼ਾਈਨ ਲੱਗਦਾ ਪਾਉਣ ਤੋਂ ਬਾਅਦ। ਕਰੇਪ ਦੀ ਹੈਗੀ ਹੈ ਜੀ ਸਲਵਾਰ ਇਹਦੇ ਨਾਲ ਮੈਂਗੋ ਕਲਰ ਦੀ, ਤੇ ਦੁਪੱਟੇ ਦੀ ਲੁੱਕ ਦੇਖਿਓ। ਇਹ ਹੈਗਾ ਜੀ ਇਹਦਾ ਦੁਪੱਟਾ, ਫੋਰ ਸਾਈਡ ਬਰੀਕ ਬੇਲ ਆ ਤੇ ਜਿਹੜੇ ਇਹਦੇ ਪੱਲੇ ਨੇ ਉਹ ਬਣੇ ਹੋਏ ਆ ਹੈਵੀ ਦੇ ਵਿੱਚ, ਸਾਰੇ ਚ ਬੂਟੀ ਆ। ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਰਹੂਗਾ ਜੀ 9800, 9800। ਸੂਟ ਦਿਖਾਉਂਦੇ ਆ ਜੀ, ਆਨੀਅਨ ਜਿਹਾ ਸ਼ੇਡ ਆ, ਬਹੁਤ ਸੋਹਣਾ। ਇਹ ਵੀ ਡਿਜ਼ਾਈਨ ਮੈਂ ਬਹੁਤ ਸਾਰੇ ਸੂਟਾਂ ਤੇ ਬਣਾ ਚੁੱਕੀ ਹਾਂ। ਹਰੇਕ ਕਲਰ, ਬਹੁਤ ਸਾਰੇ ਕਲਰਾਂ ਤੇ ਗਿਆ ਤਕਰੀਬਨ ਇਹ ਵਾਲਾ ਡਿਜ਼ਾਈਨ ਸਾਡਾ।
ਇੱਕ ਤੁਸੀਂ ਸਾਡੀ ਸ਼ਾਰਟ ਵੀਡੀਓ 'ਚ ਲਹਿੰਗਾ ਵੀ ਦੇਖ ਸਕਦੇ ਹੋ, ਅਸੀਂ ਇਸ ਡਿਜ਼ਾਈਨ ਦੇ ਵਿੱਚ ਲਹਿੰਗਾ ਵੀ ਰੈਡੀ ਕੀਤਾ ਸੀ। ਸੈਂਟਰ ਪੈਨਲ ਦੇ ਨਾਲ ਹੈ ਜੀ ਸੂਟ ਇਹ, ਤੇ ਬਾਜੂ ਤੇ ਵੀ ਉੱਪਰ ਤੱਕ ਜਾਂਦਾ ਇਹਦਾ ਜਿਹੜਾ ਡਿਜ਼ਾਈਨ ਆ। ਇਹ ਲੌਂਗ ਬਾਜੂ ਚ ਆਊਗਾ, ਮੂਹਰੀ ਨਹੀਂ ਹੈਗੀ, ਉੱਪਰ ਤੱਕ ਜਾਏਗਾ ਸ਼ੋਲਡਰ। ਦੇਖ ਲਓ, ਪਰਲ ਵਰਕ ਹੈ, ਵਿੱਚ ਸਿੱਪੀ ਦਿੱਤੀ ਹੋਈ ਹੈ, ਥ੍ਰੈਡ ਵਰਕ ਹੈ, ਥ੍ਰੈਡ ਵੀ ਸ਼ੇਡਡ ਲਿਆ ਹੋਇਆ ਲਾਈਟ ਐਂਡ ਡਾਰਕ ਦਾ। ਤੁਸੀਂ ਕਿਸੇ ਵੀ ਕਲਰਾਂ ਤੇ ਇਹ ਵਾਲੇ ਡਿਜ਼ਾਈਨ ਪਸੰਦ ਕਰ ਲਓ, ਉਹਨਾਂ ਤੇ ਬਣ ਜਾਣਗੇ ਜੀ, ਜਾਂ ਤੁਹਾਨੂੰ ਇਹ ਕਲਰ ਪਸੰਦ ਨੇ, ਡਿਜ਼ਾਈਨ ਕੋਈ ਹੋਰ ਕਰਵਾਉਣਾ, ਉਹ ਹੋ ਜਾਏਗਾ। ਦੁਪੱਟਾ ਫੋਰ ਸਾਈਡ ਬਹੁਤ ਪਿਆਰਾ ਹੈਵੀ ਵੇਲ ਦੇ ਨਾਲ ਰਹੂਗਾ। ਇੱਦਾਂ ਹੈਗਾ ਜੀ ਸੂਟ। ਇਹ ਪਿਓਰ ਦਾ ਸੂਟ ਆ, 10,500 ਪ੍ਰਾਈਸ ਆ। ਮਤਲਬ ਜਿਹੜਾ ਇਹ ਸਟੱਫ ਦਾ ਪ੍ਰਾਈਸ ਆ, ਉਸ ਤੋਂ ਵੀ ਤੁਹਾਨੂੰ ਕਾਫੀ ਘੱਟ ਮਿਲਣਗੇ ਇਹ ਵਾਲੇ ਸੂਟ। ਨੈਕਸਟ ਦੇ ਰਹੇ ਹਾਂ, ਇਹ ਵੀ ਮੈਂਗੋ ਕਲਰ ਤੇ ਬਣਿਆ ਹੋਇਆ ਸੂਟ ਆ। ਮੈਂਗੋ ਅੱਜ ਕੱਲ੍ਹ ਬਣਵਾਉਣਾ ਪੈਂਦਾ ਜੀ, ਕਿਉਂਕਿ ਹਲਦੀ ਦਾ ਮੇਨ ਕਲਰ ਆ। ਦੇਖੋ ਜੀ ਸੂਟ ਸੈਂਟਰ ਪੈਨਲ ਦੇ ਨਾਲ ਆ। ਇਹਨਾਂ ਦੀ ਲੈਂਥ ਦਾ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਨੈਕ ਨਹੀਂ ਬਣਿਆ ਹੋਇਆ। ਬਹੁਤ ਹੈਵੀ ਜਿਹਦਾ ਘੇਰਾ, ਠੀਕ ਹੈ ਜੀ। ਤੇ ਕਰੇਪ ਦੀ ਪਿਓਰ ਦੀ ਹੈਗੀ ਇਹਦੀ ਸਲਵਾਰ। ਸਲਵਾਰਾਂ ਤੁਹਾਨੂੰ 3-3 ਮੀਟਰ ਦੀਆਂ ਮਿਲਣਗੀਆਂ। ਦੁਪੱਟੇ ਹੈਗੇ ਨੇ ਹੈਵੀ, ਲਾਈਟ weight work ਦੇ ਨਾਲ ਰਹਿਣਗੇ ਸਾਰੇ, ਲੁੱਕ ਲਾਈਕ ਹੈਵੀ ਰਹਿਣਗੇ ਜੀ। ਤੇ ਪ੍ਰਾਈਸ ਹੈਗਾ ਇਸ ਸੂਟ ਦਾ 9800, 9800। ਦਬਕੇ ਦੇ ਨਾਲ ਬਣਿਆ ਹੋਇਆ ਪੀਸ ਆ। ਇੱਦਾਂ ਬਣਿਆ ਹੋਇਆ ਜੀ ਪੀਸ ਇਹ, ਨੈਕ ਦੇ ਉੱਪਰ ਵਰਕ ਹੈ ਬਹੁਤ ਸੋਹਣਾ ਜਿਹਾ, ਠੀਕ ਹੈ। ਇਹ ਨੈਕ ਬਣਿਆ ਹੋਇਆ ਹੈਵੀ ਦੇ ਵਿੱਚ, ਯੂ ਸ਼ੇਪ ਦੇ ਵਿੱਚ ਨੈਕ ਹੈ ਇਸ ਦਾ, ਤੇ ਸਾਰੇ ਦੇ ਫਰੰਟ 'ਚ ਰਹੇਗੀ ਬੂਟੀ। ਕਲਰ ਵੀ ਬਹੁਤ ਸੋਹਣਾ ਹੈ। ਤੇ ਇਹ ਆ ਗਈਆਂ ਜੀ ਇਹਨਾਂ ਦੀਆਂ ਬਾਹਾਂ, ਉਹ ਵੀ ਹੈਵੀ ਦੇ ਵਿੱਚ, ਠੀਕ ਹੈ। ਕਰੇਪ ਦੀ ਇਹਦੇ ਨਾਲ ਸਲਵਾਰ ਰਹੂਗੀ ਤੇ ਨਾਲ ਹੈਗਾ ਜੀ ਚਨੌਨ ਸ਼ਿਫੋਨ ਦਾ ਦੁਪੱਟਾ। ਸਾਰੇ ਦੁਪੱਟੇ 'ਚ ਰਹੇਗੀ ਬੂਟੀ। ਤੇ ਪ੍ਰਾਈਸ ਹੈਗਾ ਸੂਟ ਦਾ ਜੀ 6000, 6000 ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲੇਗਾ। ਨੈਕਸਟ ਦੇ ਰਹੇ ਹਾਂ, ਇਹ ਸੂਟ ਮੈਂ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀਗਾ ਤੇ ਇਹ ਸੀ ਜਦੋਂ ਫਿਰ ਆਰਡਰ ਆਉਂਦੇ ਆ, ਸੂਟਾਂ ਦੇ ਆਰਡਰ ਆਉਂਦੇ ਆ, ਇੱਕੋ ਹੀ ਸੂਟ ਦੇ ਕਾਫੀ ਸਾਰੇ ਲੱਗ ਜਾਂਦੇ ਆ, ਤਾਂ ਫਿਰ ਅਸੀਂ ਇੱਕ ਦੋ ਐਕਸਟਰਾ ਬਣਵਾ ਕੇ ਰੱਖਦੇ ਹਾਂ ਸੂਟ। ਇਹ ਸਟੱਫ ਬਹੁਤ ਸੋਹਣਾ ਹੈ, ਸ਼ਿਮਰ ਦੇ ਉੱਪਰ ਹੈ, ਪਿਓਰ ਤੇ ਬਿਲਕੁਲ ਸੌਫਟ ਦੇ ਵਿੱਚ, ਸਾਰਾ ਫਰੰਟ ਹੈਵੀ ਦੇ ਨਾਲ ਆ। ਬਹੁਤ ਸਾਰੇ ਸੂਟ ਰੈਡੀ ਕੀਤੇ ਅਸੀਂ ਇਹ ਵਾਲੇ ਵੀ। ਕਰੇਪ ਦੀ ਸਲਵਾਰ ਹੈ ਜੀ 3 ਮੀਟਰ ਦੀ। ਕਲਰ ਵੀ ਬਹੁਤ ਸੋਹਣਾ ਹੈ। ਫੋਰ ਸਾਈਡ ਚਨੌਨ ਸ਼ਿਫੋਨ ਦੇ ਦੁਪੱਟੇ ਤੇ ਬਹੁਤ ਪਿਆਰੀ ਬੇਲ ਆ, ਕਾਰਨਰ ਹੈਵੀ ਆ ਤੇ ਸਾਰੇ ਦੁਪੱਟੇ 'ਚ ਬੂਟੀ ਆ। ਪਿਓਰ ਤੇ ਰਹੂਗਾ ਸੂਟ। ਨੈਕਸਟ ਹੈਗਾ ਮਹਿੰਦੀ ਕਲਰ ਦੇ ਉੱਪਰ, ਬਹੁਤ ਸੋਹਣਾ ਜਿਹਾ ਸੂਟ ਆ ਦਬਕੇ ਦੇ ਉੱਪਰ। ਇਹਦੇ ਨਾਲ ਔਰਗੈਂਜ਼ਾ ਦਾ ਫੋਰ ਸਾਈਡਡ ਵਰਕ ਦੁਪੱਟਾ, ਠੀਕ ਹੈ ਜੀ। ਤੇ ਪ੍ਰਾਈਸ ਹੈਗਾ 10,800। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਮੇਰੇ ਕੋਲ ਆ ਗਏ ਕਲਾਇੰਟ, ਮੈਨੂੰ ਇੱਕਦਮ ਤੋਂ ਵੀਡੀਓ ਬੰਦ ਕਰਨੀ ਪੈ ਰਹੀ ਹੈ। ਸੂਟ ਦੋ ਤਿੰਨ ਹੋਰ ਵੀ ਹੈਗੇ ਆ, ਫਿਰ ਦਿਖਾ ਦਾਂਗੀ next videos. Thank you so much.